ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਾਹਲਾ ਕਲਾਂ ਤੇ ਜ਼ਿਲ੍ਹਾ ਆ ਗਿਆ ਸੱਜਣੋ ਮੋਗਾ। ਤੇ ਭਾਊ ਕਸ਼ਮੀਰ ਦੇ ਘਰੋਂ ਅੱਜ ਦੋ ਝੋਟੀਆਂ ਵਿਖਾਉਣੀਆਂ ਤੁਹਾਨੂੰ ਤੇ ਦੋਨੇ ਹੀ ਇੱਕ ਤੋਂ ਇੱਕ। ਬਾਘੇ ਪੁਰਾਣੇ ਦੀ ਗੱਲ ਕਰੀਏ ਤਾਂ ਸੱਜਣੋ 24 ਕੁ ਕਿਲੋਮੀਟਰ ਦੀ ਦੂਰੀ ਤੇ, 22 ਕਿਲੋਮੀਟਰ ਦੀ ਦੂਰੀ ਤੇ ਆ। ਤੇ ਮੁੱਦਕੀ ਸ਼ਹਿਰ ਦੀ ਗੱਲ ਕਰ ਲਈਏ ਤਾਂ ਸੱਜਣੋ 4-5 ਕਿਲੋਮੀਟਰ ਦੀ ਦੂਰੀ ਤੇ ਆ। ਬਿਲਕੁਲ ਰੋਡ ਦੇ ਉੱਤੇ ਆਹਮੋ ਸਾਹਮਣੇ ਮਾਹਲਾ ਕਲਾਂ ਤੇ ਮਾਹਲਾ ਖੁਰਦ ਨਗਰ ਆ। ਉਸ ਨਗਰ ਦੀ ਤੁਹਾਨੂੰ ਵੀਡੀਓ ਵਿਖਾ ਰਹੇ ਆ। ਵਪਾਰ ਲੈਣ ਦਾ ਕੰਮ, ਬਿਲਕੁਲ ਤਾਜ਼ੀਆਂ ਸੂਈਆਂ ਹਜੇ ਬੌਲੇ ਦੇ ਵਿੱਚ ਝੋਟੀਆਂ ਵਿਖਾਉਣੀਆਂ ਤੁਹਾਨੂੰ। ਤੇ ਦੋਨਾਂ ਦੇ ਮਗਰ ਨੋਟ ਕਰ ਲਿਓ ਵੀ ਕੱਟੀਆਂ ਤੇ ਇਹਦਾ ਕੱਦ ਕਾਠ ਭਾਊ ਦੇ ਮੋਢਾ ਟੱਪਦੀ ਆ ਕਰਮਾਂ ਵਾਲੀ ਤੇ ਬੜਾ ਚੰਗਾ ਝੋਟੀ ਨੇ ਪਹਿਲੇ ਸੂਏ ਜਿਹੜਾ ਦੁੱਧ ਦਾ ਰਿਕਾਰਡ ਬਣਾਇਆ ਤੇ ਹਜੇ ਭਲਾ ਭੁਲਾ ਵੀ ਨਹੀਂ ਉਤਰੀਆਂ। ਵੇਖੋ ਥਣ ਲੱਗਾ ਕਰਮਾਂ ਵਾਲੀ ਨੂੰ, ਜਦੋਂ ਤੁਰਦੀ ਵਿਖਾਈ ਨਾ ਤੇ ਸੱਜਣੋ ਤੁਹਾਡੀ ਰੂਹ ਖੁਸ਼ ਕਰੂਗੀ। ਪਤਲੀ ਚਮੜੀ ਦੀ ਤੇ ਉੱਚੇ ਕੱਦ ਕਾਠ ਦੀ, ਹਰਿਆਣੇ ਵਾਲੀਆਂ ਨੂੰ ਪਾਊਗੀ ਮਾਤ। ਇਹ ਗੱਲ ਮੈਂ ਤਾਂ ਕਹਿਤੀ, ਕਈ ਬੰਦੇ ਕਹਿੰਦੇ ਤੁਸੀਂ ਹਰਿਆਣੇ ਦੀ ਮਸ਼ਹੂਰੀ ਕਰਦੇ ਆ, ਤੇ ਆਹ ਝੋਟੀ ਆਪਣੀ ਇਧਰੋਂ ਆਈ ਆ ਤੇ ਆਪਾਂ ਹਰਿਆਣੇ ਵਾਲੀਆਂ ਨਾਲੋਂ ਘੱਟ ਨਹੀਂ ਕਹਿਣਾ, ਇਹ ਅੱਗੇ ਲੰਘੂਗੀ ਕੋਈ ਦੋ ਕੰਮ ਪਿੱਛੇ ਨਹੀਂ ਰਹਿੰਦੀ। ਭਾਊ ਕਸ਼ਮੀਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਸਭ ਠੀਕ ਆ, ਮੇਰਾ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ? ਬੁਲਾ ਦਈਏ ਫਤਿਹ।
ਫਤਿਹ ਬਾਈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਆਪਣਾ ਐਡਰੈਸ ਭਾਊ ਜੀ?
ਮਹਾਰਾਜ ਕਿਰਪਾ ਰੱਖੇ। ਆਪਣਾ ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਪਿੰਡ ਮਾਹਲਾ ਕਲਾਂ।
ਹਾਂਜੀ, ਠੀਕ ਆ। ਤੇ ਮਾਹਲਾ ਕਲਾਂ। ਮੋਬਾਈਲ ਨੰਬਰ ਆਪਣਾ?
9876783073।
ਠੀਕ ਆ। ਤੇ ਅੱਜ ਆਪਣੇ ਕੋਲੇ ਦੋ ਝੋਟੀਆਂ, ਇੱਥੇ ਆ ਜਾਓ।
ਹਾਂਜੀ ਹਾਂਜੀ ਹਾਂਜੀ, ਦੋ ਝੋਟੀਆਂ ਜੀ।
ਦੋ ਝੋਟੀਆਂ ਹਨਾ।
ਹਾਂਜੀ ਹਾਂਜੀ
ਤੇ ਆ ਜੇ ਆਪਾਂ ਝੋਟੀ ਤੋਂ ਸ਼ੁਰੂ ਕਰੀਏ, ਪਹਿਲਾਂ ਆਪਾਂ ਵੱਡੀ ਝੋਟੀ ਬਾਅਦ ਚ ਵਿਖਾਵਾਂਗੇ।
ਹਾਂਜੀ।
ਤੇ ਇਹ ਕਿਹੜਾ ਸੂਆ ਸੂਈ ਆ ਜੀ?
ਇਹ ਜੀ ਮਾਲਕਾਂ ਨੇ ਤਾਂ ਦੂਜੇ ਕਿਹਾ, ਚਾਹੇ ਕੋਈ ਪਹਿਲੇ ਮੰਨ ਲੇ ਚਾਹੇ ਕੋਈ ਦੂਜੇ ਮੰਨ ਲੇ, ਆਪਾਂ ਮਾਲਕਾਂ ਨੇ ਦੂਜੇ ਸੂਏ
ਠੀਕ ਆ। ਵੀ ਜਿਹੜਾ ਆਪਣੇ ਤੋਂ ਖਰੀਦੂਗਾ ਆਪਦੀ ਸਮਝ ਵਰਤ ਲੇ, ਵੀ ਪਹਿਲਾ ਮੰਨ ਲੇ ਜਾਂ ਦੂਜਾ।
ਸਮਝ ਵਰਤ ਲੈ। ਹਾਂਜੀ, ਦੂਜਾ ਮੰਨ ਲੈ।
ਤੇ ਸੀਲ ਸਾਊ ਤੂੰ ਪਹਿਲਾਂ ਦੱਸਿਆ ਵੀ ਭਾਵਾਂ
ਸੀਲ ਠੰਡੀ ਮੈਂ ਨਾ ਬਹੁਤ ਜ਼ਿਆਦਾ ਜੀ, ਜਿਵੇਂ ਮਰਜ਼ੀ ਹੱਥ ਲਾਈ ਜਾਓ, ਕੋਈ ਵਾਸਤਾ ਨਹੀਂ।
ਨਹੀਂ। ਠੀਕ ਆ, ਵੀ ਕਰਮਾਂ ਵਾਲੀ ਨੂੰ ਨਾ
ਹਾਂ, ਜਿਵੇਂ ਮਰਜ਼ੀ ਐ ਥਣ ਫੜੀ ਜਾਓ ਨਾ।
ਨਹੀਂ। ਠੀਕ।
ਹਾਂਜੀ ਹਾਂਜੀ, ਜਿਵੇਂ ਮਰਜ਼ੀ।
ਤੇ ਲੇਵਾ ਲੂਆ ਭਾਊ ਗਾਂ ਨੂੰ ਵੀ ਬਹੁਤ ਚੰਗਾ।
ਹਾਂਜੀ, ਬਹੁਤ ਚੰਗੀ ਝੋਟੀ ਆ, ਕੱਟੀ ਹੈ ਜੀ।
ਤੇ ਬੱਚਾ ਕੱਟੀ। ਤੇ ਇਹ ਸੂਈ ਕਦੋਂ ਹੁਣ?
ਇਹ ਕੱਲ ਤੜਕੇ ਦੀ ਸੂਈ ਹੈ ਜੀ।
ਕੱਲ ਤੜਕੇ ਦੀ ਸੂਈ ਆ। ਤੇ ਬੌਲੇ ਚੋਂ ਮਾੜੀ ਮੋਟੀ ਕਿਵੇਂ ਮੰਨ ਕੇ ਕੋਈ ਆ ਜੇ
ਹਾਂਜੀ ਬੋਲ। ਹਾਂਜੀ ਹਾਂਜੀ, ਬੋਲਾ ਮੇਰੇ ਹਿਸਾਬ ਨਾਲ 2.5 ਕਿਲੋ ਕਹਿ ਲਓ ਜਾਂ 3 ਕਿਲੋ ਕਹਿ ਲਓ।
ਡੰਗ ਦਾ, ਵੀ 5-6 ਕਿਲੋ ਬੌਲੇ ਤੋਂ ਸ਼ੁਰੂ ਹੋਈ।
ਹਾਂ, ਡੰਗ ਹੈਗੀ।
ਆਪਾਂ ਐਵੇਂ 15 16 ਬੋਲਾ ਹੀ ਨਹੀਂ ਕਹਿਣਾ।
ਹਾਂ ਹਾਂਜੀ, ਹਾਂ ਨਾ ਜੀ, ਆਪਾਂ ਐਵੇਂ ਕਹੀਏ ਜੀ ਅੱਜ 15 ਕਿਲੋ ਆ, 16 ਕਿਲੋ ਆ, ਬਿਲਕੁਲ ਨਹੀਂ।
ਹਾਂ, ਵੀ ਇਹ ਨਾ ਹੋਵੇ ਵੀ ਅਗਲਾ ਕਹਿੰਦਾ ਯਾਰ ਬੰਦੇ ਦਾੜੀ ਵਾਲੇ ਨੇ ਝੂਠ ਮਾਰਤਾ ਹਨਾ, ਵੀ ਬੋਲਾ 3 ਕਿਲੋ ਸੀ ਤੇ ਦੱਸਤਾ 13 ਕਿਲੋ।
ਹਾਂ, ਝੂਠ ਮਾਰਤਾ। ਹਾਂ, 2.5-3 ਕਿਲੋ ਮੰਨ ਕੇ ਆਵੇ ਬੋਲਾ। ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਇਹਨੇ
ਬਾਕੀ ਆਪ ਅੰਦਾਜ਼ਾ ਲਾ ਸਕਦਾ ਅਗਲਾ ਵੀ ਇਸ ਲੇਵੇ ਦੀ ਝੋਟੀ ਦੁੱਧ ਕੱਢੂਗੀ ਕਿ ਨਹੀਂ ਕੱਢੂਗੀ।
ਤੇ ਆਪਾਂ ਜੇ ਇਹ ਤਜਰਬਾ ਲਾਈਏ ਵੀ ਇਹ ਕਰਮਾਂ ਵਾਲੀ ਜੇ ਪਹਿਲੇ ਜਾਂ ਦੂਜੇ ਦੁੱਧ ਕਿੰਨਾ ਦੇਊਗੀ ਐਤਕੀ?
ਅੰਦਾਜ਼ਾ ਮੈਂ ਤੱਕਿਆ ਵੀ 10 ਤੋਂ 11, 12 ਤੱਕ ਵੀ ਜਾ ਸਕਦਾ।
12, 11.5, 12। ਕਰਮਾਂ ਵਾਲੀ ਨੇ ਦੁੱਧ 12 ਕਿਲੋ ਦੇਣਾ ਹੀ ਦੇਣਾ, ਕਿਉਂਕਿ ਪਲੀ ਸੰਭੀ ਤੇ ਚੰਗੇ ਟੀਕੇ ਦੀ ਕੱਟੀ ਆ ਹਨਾ।
12 ਹੈ, ਇੱਥੇ ਰਹਿ ਸਕਦੀ ਹੈ, ਦੇਣਾ ਹੀ ਦੇਣਾ। ਚੰਗੇ ਟੀਕੇ ਦੀ। ਹਾਂਜੀ, ਕੱਟੀ ਉਹ ਵੀ ਪਿੱਠ ਕੱਟੀ ਹੈ ਜੀ, ਕੱਟੀ।
ਤੇ ਮਗਰ ਵੀ ਕੱਟੀ ਆ ਗਈ ਇਹਦੇ। ਤੇ ਕੱਢਿਓ ਖਾਂ ਬਾਹਰ ਇਹਨੂੰ, ਕਿਰਾ ਕਰਾਈਏ ਧੰਨ ਧੰਨ ਭੈਣਾਂ ਭਰਾਵਾਂ ਨੂੰ ਕਰਾਈਏ ਚੈੱਕ। ਵੇਖਿਓ ਸੱਜਣੋ, ਬਰੀਕੀ ਲੱਗੀ ਕੱਟੀ ਨੂੰ।
ਆ ਜਾ। ਹਾਂ,
ਸੂਆ ਹੁਣ ਤੁਸੀਂ ਯਾਰ ਮੰਨ ਲਿਓ, ਭਾਊ ਨੇ ਕਹਿਤਾ ਵੀ ਮਾਲਕਾਂ ਨੇ ਦੂਜਾ ਦੱਸਿਆ, ਤੁਸੀਂ ਭਾਵੇਂ ਪਹਿਲਾਂ ਵੀ ਮੰਨ ਲਿਓ। ਤੇ ਇਹ ਨੋਟ ਕਰ ਲਓ ਵੀ ਕਰਮਾਂ ਵਾਲੀ ਨਾ ਸੀਲ ਬਹੁਤ ਆ ਤੇ ਬਟਨਾਂ ਵਾਲੀ ਤੇ ਨਿੱਗਰ ਨੁੱਗਰ ਸਾਂਭਣ ਵਾਲੇ ਸੱਜਣ ਨੇ ਵੀ ਰੂਹ ਨਾਲ ਸਾਂਭੀ ਆ। ਬਹੁਤ ਸੋਹਣੀ ਝੋਟੀ ਆ ਸੱਜਣੋ। ਵੀਡੀਓ ਦੇ ਵਿੱਚ ਜੇ ਸਿੰਗ ਬੇਮਲੂਮਾ ਖੁੱਲਾ ਲੱਗਿਆ ਤੇ ਜਦੋਂ ਕੋਲੇ ਆ ਕੇ ਵੇਖੋਗੇ ਨਾ ਤੇ ਤੁਹਾਨੂੰ ਜਚੂਗਾ ਇਹਦੇ ਬਾਡੀ ਦੇ ਹਿਸਾਬ ਨਾਲ। ਤੇ ਸਾਰੀ ਇੱਕ ਰੰਗ ਕਾਲੀ ਝੋਟੀ ਆ ਤੇ ਪੂਛ ਦੇ ਵਿੱਚ ਦੋ ਕੁ ਵਾਲ ਆ ਜਿਹੜੇ ਵਾਈਟ ਆ ਸੱਜਣੋ, ਥੱਲਿਓਂ ਅੱਧਾ ਪੌਣਾ ਫੁੱਟ ਵਾਈਟ ਪੂਛ ਆ ਇਹਦੀ ਕਰਮਾਂ ਵਾਲੀ ਦੀ। ਤੇ ਥਣ ਲੇਵੇ ਦੀ ਕੁਆਲਿਟੀ ਤਾਂ ਨਾ ਪਹਿਲਣ ਜੇ ਦੂਜੇ ਕੱਟੀ ਨੂੰ ਬਹੁਤ ਸੋਹਣੀ ਲੱਗੀ ਹੋਈ ਆ ਸੱਜਣੋ, ਹਜੇ ਮੈਲਾ ਨਾਲ ਲੱਗਾ ਹੋਇਆ। ਤੇ ਭਾਊ ਜੀ ਬੱਚੇ ਬੁੱਚੇ ਤੇ ਓਕੇ ਰਿਪੋਰਟ ਨਾ ਜਮਾਂ,
ਪੂਰੀ ਪੂਰੀ ਜੀ, ਜਮਾ ਜਮਾ।
ਵੀ ਐ ਨਹੀਂ ਹੈਗਾ ਵੀ ਕੋਈ ਚੋਣ ਆ ਜੇ ਤੇ ਯਾਰ ਇਹ ਲੱਤਾਂ ਮਾਰੇ ਹਨਾ, ਇਹਦਾ ਭਾਵੇਂ ਬੱਚਾ ਛੱਡ ਚ ਨਾ ਛੱਡ, ਗਾਂ ਹੀ ਆ।
ਹਾਂ, ਨਾ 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 ਨਾ, ਕੋਈ ਕੋਈ ਬੈਠੀ ਜਾਵੇ ਤੁਹਾਨੂੰ। ਹਾਂ ਹਾਂ, ਗਾਂ ਹੀ ਹੈ।
ਲਓ ਸੱਜਣੋ, ਐ ਸਾਈਡ ਤੋਂ ਮੈਂ ਵੀ ਤੁਹਾਨੂੰ ਯਾਰ ਮਾੜੀ ਜਿਹੀ ਤੁਰ ਕੇ ਵੀ ਆਈ ਆ, ਨਾਲੇ ਵੇਖੋ ਆ ਕਿਆ ਬਾਤਾਂ ਨਾ।
ਹਾਂਜੀ,
ਤੇ ਭਾਊ ਚਵਾਈ ਦਾ ਦੀ ਹੋਣੀ ਟੌਪ ਗੰਨੇ ਵਰਗੀ।
ਪੂਰੇ ਟਾਪ ਦੀ ਚਵਾਈ ਵੀ ਇੱਕ ਨੰਬਰ ਹੋ ਐ ਨਹੀਂ ਗੱਲ।
ਹਾਂ ਵੇਖੋ ਸੱਜਣੋ, ਇੱਥੇ ਖੜੀ ਦਾ ਲੇਵਾ ਭਾਂਡਾ ਕਰ ਲਓ ਚੈੱਕ, ਕਿੱਡਾ ਸੋਹਣਾ ਰੋਹਬ ਆ ਝੋਟੀ ਦਾ।
ਹਾਂ ਨਾ ਪੁੱਤ,
ਯਾਰ ਇਹ ਗੱਲ ਮੇਰੀ ਜ਼ਹਿਨ ਕਰ ਲਿਓ ਵੀ ਤੁਹਾਡੀ ਸੇਵਾ ਹੋਈ ਨਾ, ਹਾਂ ਤੇ ਸੇਵਾ ਹੋਈ ਖੁੱਲੀ ਤੇ ਦੁੱਧ ਜਿੰਨਾ ਮਰਜ਼ੀ ਕੱਟੀ ਤੋਂ ਪਵਾ ਲਿਆ ਜੋ, ਕੋਈ ਐ ਨਹੀਂ ਹੈਗਾ ਵੀ ਕਰਮਾਂ ਵਾਲੀ ਜਾਤ ਕੁਆਲਿਟੀ ਵਾਲੀ।
ਐਨ ਤਸੱਲੀ ਨਾਲ ਜਾਵੇ ਜੀ ਅਗਲਾ, ਆਪਾਂ ਜਾਂਦੇ ਅੱਡੇ ਕੇ। ਹਾਂਜੀ ਹਾਂਜੀ, ਓਕੇ।
ਆਹ ਵੇਖੋ ਬੱਚਾ ਇਹਦੇ ਕੋਲੇ।
ਹਾਂਜੀ
ਭਾਊ ਜੀ ਐ ਨੂੰ ਕਰਿਓ, ਨਾੜੂਆ ਹੈਗਾ ਨਾਲ?
ਹਾਂਜੀ ਹਾਂਜੀ ਹਾਂਜੀ।
ਹੈਗਾ ਹਜੇ ਹਨਾ,
ਇਹਦਾ ਨਾੜੂਆ ਤੱਕ ਦੂਜੇ ਦਾ ਇਕੱਠੇ ਆ ਨਾ ਬੱਚੇ, ਤਿੰਨ ਚਾਰ ਲਾ ਹੁੰਦੇ ਆ।
ਲਾ ਦਿੰਦੀਆਂ ਜਦੋਂ ਪੈਂਦੇ ਆ ਹਨਾ।
ਹਾਂ ਹਾਂ ਹਾਂ। ਹਾਂਜੀ ਹਾਂਜੀ।
ਤੇ ਭਾਊ ਜੀ ਫਿਰ ਇਹ ਆਪਾਂ ਰੇਟ ਕਿੰਨਾ ਰੱਖੀਏ ਝੋਟੀ ਦਾ? ਸਿਫਤਾਂ ਬਹੁਤ ਕੀਤੀਆਂ ਆਪਾਂ ਤੇ ਐਨ ਆਪਣੇ ਭੈਣਾਂ ਭਰਾ ਕਹਿਣ ਵੀ ਯਾਰ ਰੇਟ ਗਲਤ ਕਰਤਾ ਭਾਊ ਨੇ।
ਆਪਾਂ 93,000 ਰੁਪਈਆ ਮੰਗ।
90 ਤੇ 3, 93,000 ਰੁਪਈਆ ਮੰਗਦੇ ਆ।
ਹਾਂਜੀ ਹਾਂਜੀ।
ਤੇ ਮਾਨ ਤਾਨ ਕਿੰਨਾ ਕੁ ਕਰ?
ਮਾਨ ਤਾਂ ਜਿੰਨਾ ਕਹਿ ਕੁਲਦੀਪ ਸਿੰਘ ਓਨਾ ਹੀ ਕਰ ਦੇਣਾ। ਹੋਰ ਦੱਸ।
90 ਦੀ ਦੇ ਦਈਏ ਹੈ?
90 ਦੀ ਦੇ ਦੇਣਾ, 90 ਦੀ ਦੇ ਦੇਣਾ।
ਖੁਸ਼ ਆ ਨਾ?
ਖੁਸ਼ ਆ ਬਾਗੋ ਬਾਗ, ਪੱਕੀ ਗੱਲ।
ਪੱਕੀ ਗੱਲ ਆ? ਲਓ ਵੀ ਸੱਜਣੋ, ਭਾਊ ਨੇ ਕਹਿਦਾ ਤੁਹਾਨੂੰ ਤੇ 90 ਦੀ ਝੋਟੀ ਯਾਰ ਨਾ ਭਾੜਿਆਂ ਨਹੀਂ ਥੋਣੀ ਆਪਾਂ ਨੂੰ, ਕੱਟੀ ਚੰਗੀ ਆ।
ਭੈਣ ਭਰਾ ਦਾ ਆਪਾਂ ਨੂੰ ਕੋਈ। ਹਾਂਜੀ। ਬਾਕੀ ਆਹ ਚੀਜ਼ ਆ, ਆਹ ਵੇਖੋ, ਆਹ ਚੀਜ਼ ਸਭ ਤੋਂ ਵਧੀਆ ਚੀਜ਼ ਆ ਵੀ ਜਿਹੜੀ ਜਦੋਂ ਤੋਂ ਮਰਜ਼ੀ ਬਈ।
ਆ ਚੀਜ਼ਾਂ ਦਾ ਨਾ 5-10 ਹਜ਼ਾਰ ਰੁਪਈਆ ਵੱਧ ਜਾਂਦਾ, ਕਿਉਂਕਿ ਹਾਂ ਗੁਣਾਂ ਦੀ ਗੁਥਲੀ ਵੀ ਘਰੇ ਜਦੋਂ ਮਰਜ਼ੀ ਦੁੱਧ ਚੋਵੋ।
ਹਾਂਜੀ, ਚਲੋ। ਹਾਂਜੀ,
ਤੇ ਭਾਊ ਜੀ ਆਹ ਝੋਟੀ ਆਪਣੀ ਕਿਹੜਾ ਸੂਆ?
ਇਹ ਦੂਜਾ ਸੂਆ ਜੀ।
ਇਹ ਕਰਮਾਂ ਵਾਲੀ ਦੂਜਾ ਸੂਆ, ਠੀਕ ਆ।
ਹਾਂਜੀ, ਦੂਜਾ ਸੂਆ, ਕੱਦ ਵਜਨ ਬਹੁਤ ਹੈ।
ਬੜੀ ਉੱਚੀ ਲੰਮੀ ਆ ਇਹ ਤਾਂ। ਤੁਸੀਂ ਨਾ ਯਾਰ ਮੰਨ ਲਓ ਵੀ ਐਡੀ ਮੈਂ ਜੇਬ 'ਚ ਪੈਸੇ ਪਾ ਕੇ ਵੀ ਤੁਰ ਪਈਏ ਤਾਂ ਛੇਤੀ ਲੱਭਦੀ ਨਹੀਂ, ਤੇ ਕਿਰਪਾ ਨਾਲ।
ਮਹਾਰਾਜ ਦੀ ਕਿਰਪਾ ਨਾਲ ਹੀ ਕਿਰਪਾ।
ਤੇ ਭਾਊ ਜੀ ਇਹ ਦੂਜਾ ਸੂਆ ਸੂਈ ਆ, ਤੇ ਪਹਿਲਣ ਝੋਟੀ ਨੇ ਕਿੰਨਾ ਦੁੱਧ ਪਾਇਆ?
ਹਾਂਜੀ ਬਈ, ਮਾਲਕਾਂ ਨੇ ਸਾਨੂੰ 16 ਲੀਟਰ ਦੱਸਿਆ, ਆਪਾਂ 12 ਮੰਨ ਕੇ ਲਈ ਆ ਵੀ ਪਹਿਲਾਂ ਨੇ 12 12 ਮੰਨ ਕੇ।
16 ਦੱਸਿਆ ਤੇ ਆਪਾਂ 12 ਮੰਨ ਕੇ ਲਈ ਪਹਿਲਣ ਥੱਲੇ।
ਹਾਂਜੀ,
ਤੇ ਹੁਣ ਇਹ ਕਦੋਂ ਸੂਈ ਤੇ ਕਿੰਨਾ ਦੁੱਧ ਅੱਜ ਬੌਲਾ ਇਹਦੇ ਕੋਲੇ?
ਅੱਜ ਇਹਨੂੰ ਜੀ ਪੰਜਵਾਂ ਦਿਨ ਹੈ ਤੇ 11 ਲੀਟਰ ਬੋਲ,
ਠੀਕ ਆ, 5 ਦਿਨਾਂ ਦੀ ਸੂਈ ਥੱਲੇ 11 ਹੁਣ ਤਿਆਰ।
11 ਲੀਟਰ ਬੋਲ। ਹਾਂਜੀ, ਐਵੇਂ ਆਪਾਂ ਕਹਿ ਦਈਏ ਵੀ 12 14 ਕਿਲੋ ਆ, 15 ਕਿਲੋ, ਬਿਲਕੁਲ ਝੂਠ ਨਹੀਂ ਮਾਰਨਾ।
ਦੁੱਧ ਐਤਕੀ 16-15 ਤਾਂ ਦੇਊ ਖੁੱਲਾ, ਹਨਾ?
ਜ਼ਰੂਰ ਜ਼ਰੂਰ ਜ਼ਰੂਰ। ਅਜੇ ਤਾਂ ਆਉਣਾ ਫਿਰ ਨਾ ਤਾਂ ਕੋਈ ਕਾੜਾ ਨਾ ਕੋਈ ਦਾਣਾ, ਡਰਦੇ ਪਾਉਂਦੇ ਨਹੀਂ ਗਰਮੀ ਦਾ ਕਰਕੇ।
ਹਾਂ, ਨਹੀਂ ਵਾਕਿਆ।
ਹਾਂ ਹਾਂਜੀ ਹਾਂਜੀ, ਇਹਦੇ ਮਗਰ ਵੀ ਕੱਟੀ ਆ ਵੀ ਇੱਧਰ ਦੇਖੀ।
ਚੱਲ ਤੇ ਬੱਚਾ ਇਹਦੇ ਕੋਲੇ ਵੀ ਕੱਟੀ। ਲਓ ਮਹਾਰਾਜ ਦਾ ਨਾਂ, ਇਹਨੂੰ ਵੀ ਤੋਰ ਕੇ ਵਿਖਾਓ। ਲਓ ਵੀ ਸੱਜਣੋ, ਕੱਦ ਦੀ ਗੱਲ ਕਰੀਏ ਤਾਂ ਪੈਪ ਤੋਂ ਵੀ ਅੰਦਾਜ਼ਾ ਲਾ ਲਿਓ ਕਿ ਕਿੱਡਾ ਵੱਡਾ ਕੱਦ ਆ।
ਅੱਛਾ 15
ਤੇ ਲੇਵੇ ਭਾਂਡੇ ਦੀ ਜੇ ਕਿਸੇ ਨੇ ਤਿਆਰੀ ਦੀ ਸੂੰਦੀ ਦੀ ਵੀਡੀਓ ਵੇਖਣੀ ਹੋਈ ਨਾ ਇਹ ਝੋਟੀ ਦੀ, ਤਾਂ ਇਹਨਾਂ ਦੇ ਕੋਲੇ ਆਪਦੇ ਮੋਬਾਈਲ ਦੇ ਵਿੱਚ ਇਹਦੀ ਤਿਆਰੀ ਦੀ ਵੀਡੀਓ ਆ, ਜਿੱਦਣ ਕਰਮ ਵਾਲੀ ਸੂਈ ਆ, ਤਾਂ ਉਹ ਵੀ ਤੁਸੀਂ ਮੰਗਾ ਲਿਓ ਬੇਸ਼ੱਕ ਦੀ, ਕਿਉਂਕਿ ਉਦਣ ਲੇਵਾ ਭਾਂਡਾ ਕੀ ਕਹਿਣੇ ਬਣਾ ਕੇ ਗਾਵਾਂ ਵਾਲਾ, ਅਮਰੀਕਨ ਗਾਈਆਂ ਵਾਲਾ ਲੇਵਾ ਬਣਾ ਕੇ ਸੂਈ ਆ। ਕਿਉਂਕਿ ਮੈਂ ਵੀਡੀਓ ਵੇਖ ਲਈ ਆ ਤੇ ਹੋ ਸਕਿਆ ਤਾਂ ਮੈਂ ਨਾਲ ਵੀ ਚਲਾ ਦੂੰਗਾ ਸੱਜਣੋ। ਵੇਖੋ ਕਿਆ ਬਾਤਾਂ। ਤੇ ਭਾਊ ਜੀ ਚੋਣ ਚਾਣ ਇੱਕ ਨੰਬਰ,
ਇੱਕ ਨੰਬਰ ਚਵਾਈ ਪੋਲੀ।
100 ਦੀ 100।
ਹਾਂਜੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਨਾੜਾ ਨੂੜਾ ਬੜੀਆਂ ਸੱਜਣੋ ਲੇਵੇ ਤੇ ਕਰਮਾਂ ਵਾਲੀ ਦੇ। ਬਸ ਪੁੱਤ ਬਸ, ਤੈਨੂੰ ਨਹੀਂ ਕੁਛ ਕਿਹਾ ਮੈਂ, ਥੋੜੀ ਜਿਹੀ ਮੇਰੇ ਤੋਂ ਡਰ ਗਈ ਵੀ ਪਤਾ ਨਹੀਂ ਕੀ। ਆਹ ਕੱਟੀ ਇਹਦੀ।
ਹਾਂਜੀ, ਆਓ
ਨਹੀਂ ਠੀਕ ਆ ਭਾਊ, ਕੱਟੀ ਵੀ ਚੰਗੀ ਆ, ਆਪਦੇ ਤੇ ਲੈ ਗਈ।
ਕੱਟੀ ਵੀ ਆਪਦੇ ਤੇ ਲਗਾਈ ਹੈ।
ਪੂਛ ਵੇਖੋ ਕਿਵੇਂ ਕਾਗਜ਼ ਵਾਂਗੂ ਵਾਲ ਇਹਦੇ ਨਾ ਨਰਮ।
ਹਾਂਜੀ,
ਕੋਈ ਗੱਲ ਨਹੀਂ, ਲੈ ਚੱਲੋ ਭਾਊ ਜੀ ਉੱਥੇ।
ਆ ਜਾ ਪੁੱਤ,
ਲਓ ਵੀ ਸੱਜਣੋ, ਮਾਲੇ ਨਗਰ ਦੀਆਂ ਝੋਟੀਆਂ ਵਿਖਾਈਆਂ ਤੁਹਾਨੂੰ ਦੋ, ਆਪਦੀ ਆਪਦੀ ਜਗ੍ਹਾ ਤੇ ਦੋਨੇ ਹੀ ਇੱਕ ਤੋਂ ਇੱਕ।
ਆ ਜਾ, ਆ ਜਾ।
ਉਹ ਆਂਦੀ ਮੈਂ ਚੰਗੀ ਆਂ ਤੇ ਉਹ ਆਂਦੀ ਮੈਂ ਚੰਗੀ ਆਂ। ਬਾਕੀ ਭਾ ਨਹੀਂ ਕੋਈ ਚੱਕਰ ਨਹੀਂ, ਧਾਰਾਂ ਨਹੀਂ ਹੁਣ ਆਪਾਂ ਮਾਰਦੇ।
ਤੇ ਧਾਰਾਂ ਤਾਂ ਮਾਰਨੀਆਂ ਤਾਂ ਇੱਧਰ ਕਰਕੇ ਮਾਰ ਕੇ ਖਾਵਾਂ।
ਵੇਖੋ ਸੱਜਣੋ, ਮੈਂ ਤੁਹਾਨੂੰ ਉੱਥੇ ਦੱਸਿਆ ਸੀ ਨਾ ਵੀ ਇਹਦੇ ਲੇਵੇ ਤੇ ਨਾੜਾਂ ਨੂੜਾਂ ਤੇ ਆ ਹਾਂ ਵਾਕਿਆ ਵੇਖੋ ਸੱਜਣੋ, ਥਣ ਲੱਗੇ ਪੀੜੀ ਦੇ ਪਾਵਿਆਂ ਵਾਂਗੂ ਨਾ, ਇੱਕ ਨੰਬਰ ਚ ਬਾਈ।
ਆਵੇ ਪੈਪ ਇੱਥੋਂ ਜਾਂਦੀ ਹੈ ਕਿੱਡੀ। ਹਾਂਜੀ, ਹੈ ਇੱਕ ਨੰਬਰ ਚਵਾਈ ਜਮਾਂ। ਆਹ ਝੋਟੀ ਦੀ ਵੀ ਚਵਾਈ ਬਹੁਤ ਨੰਬਰ ਹੈ, ਕੁਦਰਤੀ ਨਿਗਾਹ ਦੀ ਚਵਾਈ।
ਹਾਂ ਤੇ ਭਾਊ ਜੀ ਫਿਰ ਇਹਦਾ ਰੇਟ
ਹਾਂਜੀ, ਜੇ ਆਖੀਏ ਇਹਦਾ ਰੇਟ ਫੋਨ ਤੇ ਹੀ ਕਰਨਗੇ
ਜਾਇਜ਼ ਹੋਊਗਾ ਨਾ, ਹਨਾ?
ਜਾਇਜ਼। ਹਾਂ ਹਾਂ, ਕਰਤਾ ਵੀਡੀਓ ਤੇ ਵੀ ਲਿਖੇ, ਫਿਰ ਕਈ ਸੱਜਣਾ ਕਈ ਕੁਛ ਕਹਿ ਦਿੰਦੇ।
ਨਜਾਇਜ਼ ਨਹੀਂ ਹੋਣਾ ਚਾਹੀਦਾ। ਠੀਕ ਆ।
ਹਾਂਜੀ,
ਲਓ ਵੀ ਸੱਜਣੋ, ਵੱਡੀ ਝੋਟੀ ਦਾ ਭਾਊ ਨਾਲ ਗੱਲਬਾਤ ਹੋਈ ਤੇ ਉਹ ਕਹਿੰਦਾ ਵੀ ਆਪਾਂ ਮੁੱਲ ਇਹਦਾ ਫੋਨ ਤੇ ਕਰਾਂਗੇ, ਕਿਉਂਕਿ ਵੱਡੀ ਝੋਟੀ ਆ ਤੇ 100 ਇਹਦਾ ਯਾਰ ਪੜਦਾ ਹੁੰਦਾ, ਜਿਹੜਾ ਲੈ ਗਿਆ ਉਹਦਾ ਵੀ ਪੜਦਾ ਤੇ ਇਹਨਾਂ ਦਾ ਵੇਚਣ ਦਾ ਵੀ ਪੜਦਾ। ਸੱਜਣੋ ਕੋਈ ਨਜਾਇਜ਼ ਨਹੀਂ ਹੋਊਗਾ, ਜਾਇਜ਼ ਹੋਊਗਾ। ਜਦੋਂ ਤੁਸੀਂ ਗੱਲਬਾਤ ਕਰੋਗੇ ਤੇ ਜੇ ਕੋਈ ਤੁਹਾਨੂੰ ਨਜਾਇਜ਼ ਲੱਗਿਆ ਤਾਂ ਬੇਸ਼ੱਕ ਆਪਣੇ ਨਾਲ ਕਨੈਕਟ ਕਰ ਲਿਓ, ਕਿਉਂਕਿ ਗੱਲਾਂ ਬਾਤਾਂ ਹੋਈਆਂ ਵੀ ਆ ਤੇ ਦੁੱਧ ਤੁਹਾਡੀ ਪਾਵਰ ਹੋਊਗੀ ਕਿ ਇਹ ਰਾਣੀ ਥੱਲਿਓ ਕਿੰਨਾ ਚੋਲੋਗੇ।
ਹੋ ਸਕਦਾ ਮਹਾਰਾਜ ਕਿਰਪਾ ਕਰਦਾ 16 17 ਕੱਢੇ।
ਧੰਨਵਾਦ। ਹਾਂਜੀ, ਇਹਨਾਂ ਦਾ ਦੇਣਾ ਹੀ ਦੇਣਾ ਇਹਨੇ ਭਾਊ ਜੀ। ਇਹ ਐਡੀ ਮਹਿਣੇ ਇੰਨਾ ਦੁੱਧ ਨਾ ਦਿੱਤਾ ਤੇ ਫਿਰ ਇਹਦਾ ਐਡੀ ਮਹਿ ਬਣਨ ਦਾ ਫਾਇਦਾ ਹੀ ਨਹੀਂ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।